ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਨੇ ਪੈਨਸ਼ਨਰਸ ਨੂੰ ਵੱਡੀ ਸਹੂਲਤ ਦਿੱਤੀ ਹੈ। ਲਾਈਫ ਸਰਟੀਫਿਕੇਟ ਨੂੰ ਡਿਜੀਟਲ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਪੰਜਾਬ ਦੇ ਸਾਰਾ ਹੀ ਖਜ਼ਾਨਾ ਦਫ਼ਤਰਾਂ ਦੇ ਵਿੱਚ 3 ਦਿਨ ਮੇਲੇ ਵੀ ਲੱਗ ਚੁੱਕੇ ਹਨ, ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਲਾਈਵ ਹੋ ਕੇ ਇਸ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਤੁਸੀਂ ਕਿਹੜੇ-ਕਿਹੜੇ ਤਰੀਕੇ ਦੇ ਨਾਲ ਜੋ ਆਪਣਾ ਸਟੇਟਸ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾ ਤਰੀਕਾ, ਤੁਸੀਂ ਆਪਣੇ ਬੈਂਕ ਦੀ ਬ੍ਰਾਂਚ ਦੇ ਵਿੱਚ ਜਾ ਕੇ ਆਪਣਾ ਅਕਾਊਂਟ ਨੰਬਰ ਜਾਂ ਪੀਪੀਓ ਨੰਬਰ ਦੇ ਬੇਸਿਸ ਤੇ ਜੋ ਆਪਣਾ ਲਾਈਫ ਸਰਟੀਫਿਕੇਟ ਹੈ, ਉਸ ਦਾ ਸਟੇਟਸ ਪ੍ਰਾਪਤ ਕਰ ਸਕਦੇ ਹੋ। ਦੂਸਰਾ ਤਰੀਕਾ ਤੁਹਾਡੇ ਕੋਲ ਉਹ ਹੋ ਸਕਦਾ ਹੈ ਕਿ ਕੋਈ ਵੀ ਐਸਐਮਐਸ ਪ੍ਰਾਪਤ ਹੋਇਆ ਹੋਵੇ ਕਿ ਲਾਈਫ ਸਰਟੀਫਿਕੇਟ ਅਪਡੇਟ ਜਿਹੜੀ ਹੈ ਸਕਸੈਸਫੁਲੀ, ਤਾਂ ਇਹ ਵੀ ਇੱਕ ਤਰੀਕਾ ਹੈ ਜਿਸ ਦੇ ਰਾਹੀਂ ਪੈਨਸ਼ਨਰਸ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦਾ ਲਾਈਫ ਸਰਟੀਫਿਕੇਟ ਅਪਡੇਟ ਹੋ ਗਿਆ ਹੈ। ਤੀਸਰਾ ਤਰੀਕਾ, SBI ਦੇ ਪੈਨਸ਼ਨਰ ਹੋ ਤਾਂ ਤੁਸੀਂ SBI ਸੇਵਾ ਪੋਰਟਲ ਦੇ ਜਿਹੜੇ ਥਰੂ ਆਪਣੀ ਜੋ ਲਾਈਫ ਸਰਟੀਫਿਕੇਟ ਦੀ ਡੇਟ ਹੈ, ਉਸ ਨੂੰ ਚੈੱਕ ਕਰ ਸਕਦੇ ਹੋ ਕਿ ਉਹ 31 ਅਕਤੂਬਰ 2026 ਤੱਕ ਜਿਹੜੀ ਕਿ ਵੈਲੀਡੇਟ ਹੈ ਹੋ ਗਿਆ ਹੈ ਜਾਂ ਨਹੀਂ। ਜੇਕਰ ਤੁਸੀਂ ਇਹਨਾਂ ਤਿੰਨਾਂ ਤਰੀਕਿਆਂ ਦੇ ਨਾਲ ਜਿਹੜਾ ਚੈੱਕ ਕਰਨ ਦੇ ਜਿਹੜੇ ਵਿੱਚ ਅਸਮਰਥ ਹੋ, ਜਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੀਵਨ ਪ੍ਰਮਾਣ ਦੇ ਉੱਪਰ ਤੁਸੀਂ ਕਿਸ ਤਰ੍ਹਾਂ ਆਪਣਾ ਜੋ ਲਾਈਫ ਸਰਟੀਫਿਕੇਟ ਹੈ, ਉਸ ਨੂੰ ਅਪਡੇਟ ਜਿਹੜਾ ਹੈ ਚੈੱਕ ਕਰ ਸਕਦੇ ਹੋ। ਤਾਂ ਜ਼ਿਆਦਾ ਦੇਰੀ ਨਾ ਕਰਦੇ ਅੱਜ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਤੁਸੀਂ ਆਪਣੇ ਮੋਬਾਈਲ ਆਪਰੇਟ ਕਰ ਰਹੇ ਹੋ, ਚਾਹੇ ਤੁਸੀਂ ਕੰਪਿਊਟਰ ਆਪਰੇਟ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਜਾਂ ਕੰਪਿਊਟਰ ਦੇ ਉੱਪਰ ਜਿਹੜਾ ਬਰਾਊਜ਼ਰ ਓਪਨ ਕਰਨਾ ਹੈ, ਉਸ ਦੇ ਵਿੱਚ ਤੁਸੀਂ ਵੈਬਸਾਈਟ ਓਪਨ ਕਰਨੀ ਹੈ। ਗੂਗਲ ਜਿਹੜਾ .com, ਜੋ ਗੂਗਲ ਕਾਮ ਓਪਨ ਹੋ ਜਾਏਗਾ। ਇਸ ਦੇ ਵਿੱਚ ਤੁਸੀਂ ਜਿਹੜਾ ਸਰਚ ਕਰਨਾ ਹੈ ਜੀਵਨ ਪ੍ਰਮਾਣ। ਜੋ ਤੁਸੀਂ ਜੀਵਨ ਪ੍ਰਮਾਣ ਓਪਨ ਕਰੋਗੇ ਤਾਂ ਸਭ ਤੋਂ ਪਹਿਲਾਂ ਜੋ ਲਿੰਕ ਹੈ, ਜਿਸ ਦੇ ਵਿੱਚ ਲਿਖਿਆ ਹੋਏਗਾ ਪੈਨਸ਼ਨ ਲੌਗਇਨ, ਤਾਂ ਤੁਸੀਂ ਵੈਬਸਾਈਟ ਤੇ ਚੈੱਕ ਕਰਨੀ ਹੈ https://jeevanpramaan.government.in। ਇਸ ਪੈਨਸ਼ਨਰਸ ਲੌਗਇਨ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਜਦੋਂ ਤੁਸੀਂ ਪੈਨਸ਼ਨਰ ਲੌਗਇਨ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਜੀਵਨ ਪ੍ਰਮਾਣ ਦੀ ਵੈਬਸਾਈਟ ਖੁੱਲ ਜਾਏਗੀ, ਜਿਸ ਦੇ ਉੱਪਰ ਵਾਲੀ ਸਾਈਡ ਤੇ ਲਿਖਿਆ ਹੋਵੇਗਾ "Pensioner sign in, download life certificate by generating OTP"। ਜਿਸ ਦੇ ਸਾਈਡ ਤੇ ਅਗਰ ਆਪਾਂ ਦੇਖੀਏ, ਇਸ ਦੇ ਵਿੱਚ ਤੁਹਾਡੇ ਤੋਂ ਜੋ ਪ੍ਰਮਾਣ ਆਈਡੀ ਹੈ, ਜੋ ਤੁਸੀਂ ਜੀਵਨ ਪ੍ਰਮਾਣ ਦੇ ਉੱਪਰ ਲਾਈਫ ਸਰਟੀਫਿਕੇਟ ਅਪਡੇਟ ਕੀਤਾ ਸੀ, ਤਾਂ ਉਸ ਟਾਈਮ ਤੁਹਾਨੂੰ ਪ੍ਰਮਾਣ ਆਈਡੀ ਪ੍ਰਾਪਤ ਹੋਈ ਸੀ। ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੀ ਪ੍ਰਮਾਣ ਆਈਡੀ ਫਿਲ ਕਰਨੀ ਹੈ। ਪ੍ਰਮਾਣ ਜਿਹੜੀ ਕਿ ਫਿਲ ਕਰਨ ਤੋਂ ਬਾਅਦ ਨੀਚੇ ਇੱਕ ਕੈਪਚਾ ਦਿੱਤਾ ਹੋਇਆ ਹੈ, ਜਿਸ ਕੈਪਚਾ ਨੂੰ ਜਿਹੜਾ ਤੁਸੀਂ ਇੱਕ ਇਸ ਟੈਕਸਟ ਬਾਕਸ ਦੇ ਵਿੱਚ ਫਿਲ ਕਰਨਾ ਹੈ। ਦੋਨੋਂ ਚੀਜ਼ਾਂ ਤੁਹਾਡੀਆਂ ਫਿਲ ਹੋ ਜਾਣਗੀਆਂ ਤਾਂ ਤੁਸੀਂ ਜਨਰੇਟ OTP ਵਾਲੇ ਬਟਨ ਤੇ ਉੱਪਰ ਕਲਿੱਕ ਕਰਨਾ ਹੈ। ਇਸ ਦੇ ਨਾਲ ਤੁਹਾਡਾ ਜੋ ਰਜਿਸਟਰ ਮੋਬਾਈਲ ਨੰਬਰ ਹੈ, ਜੋ ਤੁਸੀਂ ਜੀਵਨ ਪ੍ਰਮਾਣ ਦੇ ਉੱਪਰ ਲਾਈਫ ਸਰਟੀਫਿਕੇਟ ਅਪਲੋਡ ਕਰਨ ਲੱਗੇ ਭਰਿਆ ਸੀ, ਤਾਂ ਉਸ ਦੇ ਉੱਤੇ ਤੁਹਾਡਾ ਜਿਹੜਾ ਕਿ SMS ਜਾਏਗਾ। ਦੇਖ ਸਕਦੇ ਹੋ ਕਿ ਤੁਸੀਂ OTP ਦਾ ਜੋ ਟੈਕਸਟ ਬਾਕਸ ਹੈ PR ਹੋ ਗਿਆ ਹੈ। ਤਾਂ ਤੁਸੀਂ ਆਪਣੇ ਜੋ ਮੋਬਾਈਲ ਤੇ OTP check ਕਰੋ ਤੇ ਇਸ ਟੈਕਸਟ ਬਾਕਸ ਦੇ ਵਿੱਚ ਫਿਲ ਕਰੋ, ਤੁਹਾਡਾ OTP fill ਹੋ ਜਾਏਗਾ। ਤਾਂ ਤੁਸੀਂ ਲੌਗਇਨ ਬਟਨ ਦੇ ਉੱਪਰ ਕਲਿੱਕ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਲੌਗਇਨ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਇਹ ਪੇਜ ਓਪਨ ਹੋ ਗਿਆ ਹੈ, ਜਿਸ ਦੇ ਵਿੱਚ ਉੱਪਰ ਵਾਲੀ ਸਾਈਡ ਦੇ ਅਗਰ ਤੁਸੀਂ ਦੇਖੋ ਤਾਂ ਜੋ ਪੈਨਸ਼ਨਰਸ ਦਾ ਨਾਮ ਆਏਗਾ, ਲਾਈਫ ਸਰਟੀਫਿਕੇਟ ਇੱਥੇ ਜਿਹੜੀ ਹੈ PR ਹੋ ਜਾਏਗਾ। ਤਾਂ ਇਹ ਲਾਈਫ ਸਰਟੀਫਿਕੇਟ ਤੁਸੀਂ ਉੱਪਰ ਵਾਲੀ ਸਾਈਡ ਦੇ ਇੱਕ ਗ੍ਰੀਨ ਬਟਨ ਹੈ, ਜਿਸ ਤੇ ਕਲਿੱਕ here ਲਿਖਿਆ ਹੋਇਆ ਹੈ, ਇਸ ਤੇ ਤੁਸੀਂ ਕਲਿੱਕ ਕਰੋ ਤੇ ਇਸ ਨੂੰ ਡਾਊਨਲੋਡ ਕਰੋ। ਪਿਛਲੀ ਵੈਬਸਾਈਟ ਦਿਖਾਈ, ਉਸ ਦੇ ਵਿੱਚ ਤੁਸੀਂ ਆਪਣਾ ਲਾਈਫ ਸਰਟੀਫਿਕੇਟ ਡਾਊਨਲੋਡ ਕਰ ਸਕਦੇ ਹੋ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨਰਸ ਦਾ ਨਾਮ ਆਏਗਾ, ਜਿਸ ਦੇ ਵਿੱਚ ਤੁਹਾਡਾ ਜੋ ਪੈਨਸ਼ਨ ਪੇ ਆਰਡਰ ਹੈ, ਜੋ ਇਹਦੀ ਪੰਜਾਬ ਜੀ ਵੱਲੋਂ ਤੁਹਾਨੂੰ ਇਸ਼ੂ ਕੀਤਾ ਹੋਇਆ ਹੈ, ਉਹ ਆਪਣਾ PPO number check ਕਰੋ। ਉਸ ਤੋਂ ਬਾਅਦ ਤੁਹਾਡੇ ਜੋ ਅਕਾਊਂਟ ਨੰਬਰ ਹੈ ਤੇ ਲਾਸਟ ਵਾਲੇ ਫੋਰ ਡਿਜਿਟ ਹਨ, ਉਹ ਇੱਥੇ ਸ਼ੋਅ ਕਰ ਰਿਹਾ ਹੈ ਤੇ ਜਿਸ ਦਿਨ ਤੁਸੀਂ ਲਾਈਫ ਸਰਟੀਫਿਕੇਟ ਅਪਲੋਡ ਕੀਤਾ ਸੀ, ਉਹ ਮਿਤੀ ਇੱਥੇ ਆਏਗੀ, ਟਾਈਮ ਤੇ ਤੁਸੀਂ ਇਹ ਅਪਲੋਡ ਕੀਤਾ ਸੀ। ਤੇ ਉਸ ਤੋਂ ਬਾਅਦ ਤੁਹਾਡੀ ਜੋ ਪ੍ਰਮਾਣ ID ਹੈ, ਜਿਸ ਦੇ ਨਾਲ ਤੁਸੀਂ ਲੌਗਇਨ ਕੀਤਾ ਸੀ, ਉਹ ਤੁਹਾਡੀ ਸ਼ੋਅ ਕਰੇਗਾ। ਉਸ ਤੋਂ ਬਾਅਦ ਪੈਨਸ਼ਨਰਸ ਦਾ ਨਾਮ ਆਧਾਰ ਕਾਰਡ ਤੇ last four digit, mobile number ਤੇ ਫੋਰ ਡਿਜਿਟ ਤੇ ਡੇਟ ਆਫ ਬਰਥ ਦਾ ਜੋ ਏਰਰ ਹੈ, ਉਹ ਤੁਹਾਡਾ ਇੱਥੇ ਸ਼ੋਅ ਕਰੇਗਾ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਬੈਂਕ ਨੇ ਤੁਹਾਡਾ ਜੋ ਲਾਈਫ ਸਰਟੀਫਿਕੇਟ ਹੈ, ਉਹ ਐਕਸੈਪਟ ਕਰ ਲਿਆ ਹੈ। ਤਾਂ ਸਭ ਤੋਂ ਨੀਚੇ ਤੁਸੀਂ ਦੇਖੋ, ਇਹ ਸਰਟੀਫਿਕੇਟ ਜੋ ਹੈ, ਇਹ ਬੈਂਕ ਦੇ ਵੱਲੋਂ ਹਜੇ ਤੱਕ ਐਕਸੈਪਟ ਨਹੀਂ ਕੀਤਾ ਗਿਆ। ਬੈਂਕ ਦੇ ਵੱਲੋਂ ਹਜੇ ਤੱਕ ਚੈੱਕ ਕਰਨ ਤੋਂ ਬਾਅਦ ਇਹ ਲਾਈਫ ਸਰਟੀਫਿਕੇਟ ਐਕਸੈਪਟ ਕਰ ਲਿਆ ਜਾਏਗਾ। ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜੇਕਰ ਬੈਂਕ ਦੇ ਵੱਲੋਂ ਲਾਈਫ ਸਰਟੀਫਿਕੇਟ ਐਕਸੈਪਟ ਕਰ ਲਿਆ ਜਾਂਦਾ ਹੈ, ਤਾਂ ਤੁਹਾਨੂੰ ਇਸ ਡਿਸਕਲੇਅਰਮੈਂਟ ਦੇ ਵਿੱਚ ਕੀ ਮੈਸੇਜ ਆਏਗਾ। ਤੁਸੀਂ ਦੇਖ ਸਕਦੇ ਹੋ ਕਿ ਡਿਸਕਲੇਅਰਮੈਂਟ ਦੀ ਜਗ੍ਹਾ ਤੇ ਨੀਚੇ ਨੋਟ ਆ ਗਿਆ ਹੈ, "Your digital life certificate has been successfully accepted by the Bank State of India." ਤਾਂ ਇਸੇ ਤਰ੍ਹਾਂ ਤੁਸੀਂ ਕਿਸੇ ਵੀ ਤਰ੍ਹਾਂ ਬੈਂਕ ਦੇ ਪੈਨਸ਼ਨਰ ਹੋ, ਫੈਮਿਲੀ ਪੈਨਸ਼ਨਰ ਹੋ, ਤੁਸੀਂ ਆਪਣਾ ਜੋ ਲਾਈਫ ਸਰਟੀਫਿਕੇਟ ਹੈ, ਆਨਲਾਈਨ ਜਿਹੜਾ ਹੈ ਕਰ ਸਕਦੇ ਹੋ। ਧੰਨਵਾਦ ਜੀ।